ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਲੈ ਕੇ ਆਈ ਮੰਦਭਾਗੀ ਖਬਰ। ਸਨਾਟਾ ਛਾ ਗਿਆ ਹੈ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ, ਕਿਉਂਕਿ jagjitsinghdalewal ਨੂੰ ਅੱਜ ਪੂਰੇ 49 ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ ਨੂੰ। ਇੱਧਰ ਕਿਸਾਨ ਜਥੇਬੰਦੀਆਂ, ਕਿਸਾਨ ਆਗੂਆਂ ਵੱਲੋਂ ਹੁਣ ਕਿਸਾਨ ਆਗੂ jagjitsinghdalewal ਦੀ ਸਪੋਰਟ ਕੀਤੀ ਜਾ ਰਹੀ ਹੈ ਕਿ ਤੁਹਾਡੀ ਲੜਾਈ ਦੇ ਵਿੱਚ ਅਸੀਂ ਵੀ ਸ਼ਾਮਲ ਹੋਣਾ ਚਾਹੁੰਦੇ ਹਾਂ। ਜੇਕਰ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਵੱਲੋਂ ਹਾਲੇ ਕੋਈ ਵੀ ਗੱਲ ਜਾਂ ਸੈਟਿੰਗ ਕਰਨ ਦੀ ਗੱਲ ਨਹੀਂ ਕੀਤੀ ਜਾ ਰਹੀ। ਇੱਧਰ ਕਿਸਾਨ ਆਗੂ jagjitsinghdalewal ਦੇ 49 ਦਿਨ ਪੂਰੇ ਹੋਣ ਤੇ ਅੱਜ ਜਿਹੜੇ ਖੁਲਾਸੇ ਡਾਕਟਰਾਂ ਵੱਲੋਂ ਕੀਤੇ ਗਏ, ਉਹਨਾਂ ਨੂੰ ਸੁਣ ਕੇ ਜਿੰਨੇ ਵੀ ਕਿਸਾਨ ਆਗੂ, ਕਿਸਾਨ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਇੱਕ ਥਾਪੜ ਕੇ ਕਿਸਾਨ ਆਗੂ jagjitsinghdalewal ਦੀ ਸਪੋਰਟ ਕਰ ਰਹੇ ਨੇ, ਉਹਨਾਂ ਦੇ ਚਿਹਰਿਆਂ ਤੇ ਮਾਯੂਸੀ ਛਾ ਗਈ। ਸਵੇਰੇ ਦੱਸਿਆ ਜਾ ਰਿਹਾ ਸੀ ਕਿ ਉਹਨਾਂ ਦੀਆਂ ਹੱਡੀਆਂ ਸੁੰਗੜ ਗਈਆਂ ਨੇ, ਲੇਕਿਨ ਹੁਣੇ-ਹੁਣੇ ਡਾਕਟਰਾਂ ਦੀ ਰਿਪੋਰਟ ਆਈ ਹੈ। ਡਾਕਟਰਾਂ ਦੀ ਰਿਪੋਰਟ ਨੇ ਸਿੱਧ ਕਰ ਦਿੱਤਾ ਹੈ ਕਿ ਕਿਸਾਨ ਆਗੂ jagjitsinghdalewal ਬੜੇ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹੋ ਕੇ ਗੁਜ਼ਰ ਰਹੇ ਨੇ, ਕਿਉਂਕਿ ਪਹਿਲਾਂ ਉਹਨਾਂ ਦੀਆਂ ਹੱਡੀਆਂ ਸੁੰਗੜਨੀਆਂ ਸ਼ੁਰੂ ਹੋਈਆਂ, ਹੁਣ ਉਹਨਾਂ ਦਾ ਮਾਸ ਵੀ ਸੁੰਗੜਨਾ ਸ਼ੁਰੂ ਹੋ ਗਿਆ ਹੈ। ਯਾਨੀ ਕਿ ਕਿਸਾਨ ਆਗੂ jagjitsinghdalewal ਦੇ ਨਾਲ ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ, ਕਿਉਂਕਿ ਡਾਕਟਰ ਵਾਰ-ਵਾਰ ਕਿਸਾਨ ਆਗੂ jagjitsinghdalewal ਨੂੰ ਕਹਿ ਰਹੇ ਨੇ ਕਿ ਤੁਸੀਂ ਫੌਰੀ ICU ਦੇ ਵਿੱਚ ਐਡਮਿਟ ਹੋ ਜਾਓ, ਲੇਕਿਨ ਵਾਰ-ਵਾਰ ਕਿਸਾਨ ਆਗੂ jagjitsinghdalewal ਵੱਲੋਂ ਨਾਂਹ ਹੀ ਕੀਤੀ ਜਾ ਰਹੀ ਹੈ, ਯਾਨੀ ਕਿ ਮਨਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਭਾਵੇਂ ਮੈਂ ਸਰੀਰਕ ਤੌਰ ਤੇ ਕਮਜ਼ੋਰ ਹਾਂ, ਚਾਹੇ ਮੇਰਾ ਮਾਸ ਸੁੰਗੜ ਗਿਆ ਹੈ, ਚਾਹੇ ਮੇਰੀਆਂ ਹੱਡੀਆਂ ਜਿਹੜੀਆਂ ਨੇ ਸੁੰਗੜ ਗਈਆਂ ਨੇ, ਲੇਕਿਨ ਫਿਰ ਵੀ ਲਾਸਟ ਬ੍ਰੈਥ ਯਾਨੀ ਕਿ ਆਖਰੀ ਸਾਹ ਤੱਕ ਮੈਂ ਕਿਸਾਨਾਂ ਦੇ ਲਈ ਮੌਤ ਦੇ ਨਾਲ ਲੜਾਂਗਾ। ਇਹ ਵੱਡੀ ਗੱਲ ਵਾਰ-ਵਾਰ ਕਹਿ ਰਹੇ ਨੇ ਕਿਸਾਨ ਆਗੂ jagjitsinghdalewal। ਇੱਧਰ ਖਤਰੇ ਦੀ ਘੰਟੀ ਦੇ ਸੰਕੇਤ ਦੇ ਦਿੱਤੇ ਨੇ ਡਾਕਟਰਾਂ ਦੀ ਟੀਮ ਵੱਲੋਂ। ਡਾਕਟਰਾਂ ਦੀ ਟੀਮ ਨੇ ਕਿਹਾ ਹੈ ਕਿ ਪਹਿਲਾਂ ਹੱਡੀਆਂ ਸੁੰਗੜਨੀਆਂ ਸ਼ੁਰੂ ਹੋ ਗਈਆਂ, ਹੁਣ ਮਾਸ ਵੀ ਸੁੰਗੜਨਾ ਸ਼ੁਰੂ ਹੋ ਗਿਆ ਹੈ ਕਿਸਾਨ ਆਗੂ ਜਗਜੀਤ ਸਿੰਘ Dallewal ਦਾ। ਕ੍ਰਿਟਨਾਈਟ ਵੀ ਉਹਨਾਂ ਦਾ ਵਧਿਆ ਹੈ, ਦਿਲ ਦਾ ਦੌਰਾ ਵੀ ਪੈ ਸਕਦਾ ਹੈ, ਕਿਸੇ ਸਮੇਂ ਉਹਨਾਂ ਦੇ ਗੁਰਦੇ ਵੀ ਉਹਨਾਂ ਨੂੰ ਜਵਾਬ ਦੇ ਸਕਦੇ ਨੇ, ਕਿਉਂਕਿ ਵਾਰ-ਵਾਰ ਬੇਹੋਸ਼ ਹੋਣਾ ਕਿਸਾਨ ਆਗੂ jagjitsinghdalewal ਦਾ, ਵਾਰ-ਵਾਰ ਹੱਥਾਂ ਪੈਰਾਂ ਦਾ ਸੁੰਗੜ ਜਾਣਾ, ਵਾਰ-ਵਾਰ ਸਰੀਰ ਦਾ ਠੰਡੇ ਪੈ ਜਾਣਾ ਅਤੇ ਵਾਰ-ਵਾਰ ਬੀਪੀ ਦਾ ਲੋ ਹੋ ਜਾਣਾ, ਕਿਉਂਕਿ ਜਿਹੜੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ, ਵਾਰ-ਵਾਰ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਚੈੱਕ ਕਰ ਰਹੀਆਂ ਨੇ, ਉਹਨਾਂ ਮਸ਼ੀਨਾਂ ਨੇ ਵੀ ਕੰਮ ਕਰਨਾ ਬੰਦ ਕਰ ਦਿੱਤਾ ਹੈ। ਜਿਸ ਤਰ੍ਹਾਂ ਅੱਜ ਡਾਕਟਰਾਂ ਨੇ ਪਹਿਲਾਂ ਸਵੇਰੇ ਖੁਲਾਸਾ ਕੀਤਾ ਸੀ ਕਿ ਹੱਡੀਆਂ ਸੁੰਗੜ ਰਹੀਆਂ ਨੇ, ਲੇਕਿਨ ਹੁਣੇ ਹੀ ਡਾਕਟਰਾਂ ਦੀ ਰਿਪੋਰਟ ਆਈ ਹੈ। ਮੀਡੀਆ ਰਿਪੋਰਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕ੍ਰਿਟੀਕਲ, ਯਾਨੀ ਕਿ ਬੜੀ ਹੀ ਦਰਦਨਾਕ ਸਥਿਤੀ ਬਣੀ ਹੋਈ ਹੈ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਫੌਰੀ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਜਾਵੇ, ਨਹੀਂ ਤਾਂ ਵੱਡਾ ਹਾਦਸਾ ਵਾਪਰ ਸਕਦਾ ਹੈ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਨਾਲ। ਧੰਨਵਾਦ।